दुख ਤੇ ਗਮਗੀਨ ਪਰियां ਇਹ ਤਸਵੀਰਾਂ ਸਾਹਮਣੇ ਆਈਆਂ ਨੇ ਪਠਾਨਕੋਟ ਤੋਂ ਜਿੱਥੇ 12 ਸਮੇ 4 ਸਵੇ ਇਕੱਠੇ ਬਲੇ ਨੇ ਗਰਸਲ ਮਨੀ ਮਹੀਸ਼ ਦੀ ਯਾਤਰਾ ਲਈ ਨਿਕਲੇ ਪਠਾਨਕੋਟ ਦੇ ਸ਼ਰਦਾਲੂ ਪੋਲੇਨਾਥ ਦੇ ਸ਼ਹਿਰ ਪਰਮੌਰ ਵਿੱਚ ਹਾਦਸੇ ਦਾ ਸ਼ਿਕਾਰ ਹੋ ਗਏ ਸ਼ਰਦਾਲੂਆਂ ਦੀ ਗੱਡੀ ਡੂੰਗੀ ਖੱਡ ਵਿੱਚ ਡੇਕ ਗਈ ਜਿਸ ਕਾਰਨ 4 ਲੋਕਾਂ ਦੀ ਮੌਤ ਹੋ ਗਈ ਤੇ ਕਈ ਜ਼ਖਮੀ ਹੋ ਗਏ ਮ੍ਰਿਤਕਾਂ ਦੀ ਪਛਾਣ ਨੀਹਾ ਦੀਕਸ਼ਾ ਅਤੇ लाड्डी ਉਰਫ ਸੰਤ ਰੂਪਵਾਸੀ ਪਠਾਨਕੋਟ ਵਿੱਚੋਂ ਹੋਈ ਹੈ ਜਿਨ੍ਹਾਂ ਨੂੰ ਨੰਮ ਅੱਖਾਂ ਦੇ ਨਾਲ ਅੰਤਿਮ ਵਿਦਾਇਗੀ ਦਿੱਤੀ ਗਈ ਹੈ ਇਸ ਮੌਕੇ ਹਰ ਕਿਸੇ ਦੀ ਅੱਖ ਨਮ ਨਜ਼ਰ ਆਈ ਅਤੇ ਸ਼ਹਿਰ ਦੇ ਵਿੱਚ ਸੋਗ ਦੀ ਲਹਿਰ ਵਖੰਡੂ ਮਿਲੀ ਪਠਾਨਕੋਟ ਦੇ ਵਿੱਚ ਇੱਕ ਬਹੁਤ ਹੀ ਕਾਲਾ ਦਿਨ ਹੈ ਕਿ ਸਾਡੇ ਪਠਾਨਕੋਟ ਦੇ ਚਾਰ ਬੰਦੇ ਲਾਡੀ ਜੀ ਧਿਕਸ਼ਾ ਜੀ ਤੇ ਨਿਹਾ ਜੀ ਭੈਟੀ ਜਿਹੜੀ ਅਨਮੈਰਿਡ ਸਪੰਦਾਰੀ ਦੀ ਇਹਨਾਂ ਦੀ ਡੈਥ ਪੁਨੀ ਮੇਸਤੀ ਯਾਤਰਾ ਕਰਨਗੇ ਦੇ ਵਿੱਚ ਹੋਈ ਹੈ ਅੱਜ ਬਹੁਤ ਹੀ ਸ਼ਰਦ ਵਿੱਚ ਸ਼ੋਕ ਦੀ ਲਹਿਰ ਹੈ ਤੇ ਨੌਜਵਾਨ ਬੱਚੇ ਸਾਡੇ ਜਿਨ੍ਹਾਂ ਨੇ आले ਜੀਵਨ ਜੀਣਾ ਸੀ ਉਹ ਆਪਣੀ ਜੀਵਨ ਲੀਲਾ ਸਮਾਪਤ ਕਰਕੇ ਇਸ ਸੰਸਾਰ ਨੂੰ ਛੱਡ ਕੇ ਚਲੇ ਗਏ ਇਹ ਤੋਂ ਵੱਡਾ ਦੁੱਖ ਹੋ ਸ਼ਰਦ ਵਿੱਚ ਕੀ ਹੋ ਸਕਦਾ ਮੈਂ ਨਾ ਸ਼ਬਦਾਂ ਦੇ ਨਾਲ ਹੀ ਉਹਨਾਂ ਸਾਰੇ ਆਪਣੇ ਬੱਚਿਆਂ ਨੂੰ ਸ਼ਰਧਾਂਜਲੀ ਦੇਣਾ ਬਈ ਚਾਹੁੰਦਾ ਵੀ ਵਿਚ ਵੀ ਹੋ ਨੂੰ ਪ੍ਰਭੂ ਆਪਣੀ ਚਰਨਾਂ ਜੀ ਦੇ ਵਾਸਤੇ ਜਿਵੇਂ ਉਹ ਯਾਤਰਾ ਦੇ ਉੱਤੇ ਬਹੁਤ ਇੱਕ ਪਵਿੱਤਰ ਯਾਤਰਾ ਦੇ ਉੱਤੇ ਗਏ ਦੇ ਸੀ ਤੇ ਉੱਥੇ ਹੀ ਉਹਨਾਂ ਦਾ ਅੰਤ ਹੋਇਆ ਮੈਂ ਪਰਮਪੀਤਾ ਪਰਮਾਤਮਾ ਅੱਗੇ ਅਰਦਾਸ ਕਰਨਾ ਉਹਨਾਂ ਦੀ ਰੂਹ ਨੂੰ ਸ਼ਾਂਤੀ ਮਿਲੇ